ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਆਟੇ ਦਾ milkcake ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਆਟੇ ਦਾ milkcake ਬਣਾਉਣ ਵਾਸਤੇ ਆਪਾਂ ਇੱਕ ਕੌਲੀ ਆਟਾ ਲਿਆ ਵਾ, ਇੱਕ ਕੌਲੀ ਖੰਡ, ਅੱਧੀ ਕੌਲੀ ਸੂਜੀ, ਅੱਧੀ ਕੌਲੀ ਘਿਓ, 5 ਚਮਚ ਮਿਲਕ ਪਾਊਡਰ, 1 ਚਮਚ ਨਿੰਬੂ ਦਾ ਰਸ ਦਾ। ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। milkcake ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਪਾਵਾਂਗੇ ਆਟਾ। ਆਟੇ ਨੂੰ ਆਪਾਂ ਬਿਨਾਂ ਘਿਓ ਤੋਂ ਭੁੰਨਾਂਗੇ। ਬਿਨਾਂ ਘਿਓ ਤੋਂ ਭੁੰਨਣ ਨਾਲ ਆਟੇ ਨੂੰ ਘਿਓ ਦੀ ਮਾਤਰਾ ਆਪਣੀ ਘੱਟ ਲੱਗੂਗੀ। ਆਟੇ ਨੂੰ ਆਪਾਂ ਹਿਲਾਉਂਦੇ ਹੋਏ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਦਾ ਰੰਗ ਬਰਾਊਨ ਨਹੀਂ ਹੋ ਜਾਂਦਾ। ਆਟੇ ਨੂੰ ਆਪਾਂ ਮੀਡੀਅਮ ਸੇਕ ਤੇ ਭੁੰਨਾਂਗੇ। ਆਟੇ ਨੂੰ ਆਪਾਂ 2 ਮਿੰਟ ਤੱਕ ਭੁੰਨ ਲਿਆ ਵਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧੀ ਕੌਲੀ ਸੂਜੀ। ਸੂਜੀ ਪਾਉਣ ਨਾਲ milkcake ਵਿੱਚ ਦਾਣੇ ਬਣਨਗੇ ਤੇ ਬਹੁਤ ਵਧੀਆ ਲੱਗੂਗਾ ਖਾਣ ਵਿੱਚ ਵੀ। ਆਟੇ ਤੇ ਸੂਜੀ ਨੂੰ ਆਪਾਂ 9 ਤੋਂ 10 ਮਿੰਟ ਤੱਕ ਭੁੰਨ ਲਿਆ ਵਾ। ਹੁਣ ਇਹਦਾ ਕਲਰ ਵੇਖੋ ਬਰਾਊਨ ਹੋ ਗਿਆ ਵਾ। ਹੁਣ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਅੱਧੀ ਕੌਲੀ ਦੇਸੀ ਘਿਓ ਪਾਵਾਂਗੇ। ਤੁਸੀਂ ਕਿਸੇ ਵੀ ਘਿਓ ਦਾ ਇਸਤੇਮਾਲ ਕਰ ਸਕਦੇ ਹੋ, ਬਟ ਦੇਸੀ ਘਿਓ ਵਿੱਚ ਮਠਿਆਈ ਜ਼ਿਆਦਾ ਸਵਾਦ ਬਣਦੀ ਆ। ਘਿਓ ਪਾਉਣ ਤੋਂ ਬਾਅਦ ਆਟੇ ਤੇ ਸੂਜੀ ਨੂੰ ਆਪਾਂ 2 ਮਿੰਟ ਤੱਕ ਭੁੰਨਣਾ ਵਾ, ਤਾਂ ਕਿ ਆਟੇ ਸੂਜੀ ਵਿੱਚ ਘਿਓ ਦਾ ਸਵਾਦ ਆ ਜਾਵੇ। ਘਿਓ ਪਾਉਣ ਤੋਂ ਬਾਅਦ ਸੂਜੀ ਦੇ ਦਾਣੇ ਇੱਕਦਮ ਉੱਭਰ ਕੇ ਦਿਖਦੇ ਪਏ ਆ। ਜੇ ਆਪਾਂ ਪਹਿਲਾਂ ਹੀ ਘਿਓ ਪਾ ਕੇ ਆਟੇ ਸੂਜੀ ਨੂੰ ਭੁੰਨਦੇ, ਫਿਰ ਇਹ ਦਾਣੇ ਨਜ਼ਰ ਨਹੀਂ ਸੀ ਆਉਣੇ। ਜੇ ਇਸ ਤਰੀਕੇ ਨਾਲ ਭੁੰਨਾਂਗੇ ਤਾਂ milkcake ਦਾਣੇਦਾਰ ਬਣੂਗਾ। ਆਟਾ ਭੁੰਨ ਕੇ ਤਿਆਰ ਵਾ। ਆਟੇ ਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲਵਾਂਗੇ ਤੇ ਇਸੇ ਕੜਾਹੀ ਵਿੱਚ ਆਪਾਂ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ।
ਉਸੇ ਕੜਾਈ ਵਿੱਚ ਆਪਾਂ ਇੱਕ ਕੌਲੀ ਖੰਡ ਦੀ ਪਾਵਾਂਗੇ। ਖੰਡ ਨੂੰ ਆਪਾਂ ਇਹਦਾ ਫੁਲਾ ਲੈਣਾ ਵਾ। ਫੁਲਾ ਕੇ 1 ਮਿੰਟ ਤੱਕ ਆਪਾਂ ਇੱਦਾਂ ਪਿਆ ਰਹਿਣ ਦਾਂਗੇ। ਹੁਣ ਖੰਡ ਨੂੰ ਮਿਕਸ ਕਰਾਂਗੇ। ਜਿੱਦਾਂ ਜਿੱਦਾਂ ਖੰਡ ਪਿਘਲੂਗੀ, ਇਹਦਾ ਰੰਗ ਬਦਲਣਾ ਸ਼ੁਰੂ ਹੋ ਜਾਏਗਾ। ਖੰਡ ਨੂੰ ਅਸੀਂ ਕੈਰਮਲਾਈਜ਼ ਕਰਨਾ ਵਾ। ਕੈਰਮਲਾਈਜ਼ ਕਰਨ ਨਾਲ milkcake ਦਾ ਸਵਾਦ ਬਹੁਤ ਜ਼ਿਆਦਾ ਵਧੀਆ ਆਊਗਾ, ਕਿਉਂਕਿ ਅਸੀਂ milkcake ਵਿੱਚ ਕੋਈ ਵੀ ਰੰਗ ਦਾ ਇਸਤੇਮਾਲ ਨਹੀਂ ਕਰਨਾ। ਜੇ ਤੁਸੀਂ ਖੰਡ ਕੈਰਮਲਾਈਜ਼ ਕਰਕੇ ਨਹੀਂ ਪਾਉਣਾ ਚਾਹੁੰਦੇ, ਫਿਰ ਤੁਸੀਂ ਚਾਸ਼ਣੀ ਬਣਾ ਲੈਣੀ ਆ। ਉਸ ਤੋਂ ਬਾਅਦ ਆਟੇ ਤੇ ਸੂਜੀ ਵਿੱਚ ਪਾ ਕੇ ਚੰਗੀ ਤਰ੍ਹਾਂ ਪਕਾ ਲੈਣਾ ਵਾ ਚਾਸ਼ਣੀ ਨੂੰ। ਜਿਵੇਂ ਜਿਵੇਂ ਖੰਡ ਨੂੰ ਸੇਕ ਲੱਗਿਆ ਵਾ, ਖੰਡ ਦਾ ਕਲਰ ਦੇਖੋ ਚੇਂਜ ਹੋ ਗਿਆ। ਖੰਡ ਦੇਖੋ ਚੰਗੀ ਤਰ੍ਹਾਂ ਪਿਘਲ ਗਈ ਆ। ਹੁਣ ਆਪਾਂ ਇੱਕ ਕੌਲੀ ਪਾਣੀ ਲਵਾਂਗੇ ਤੇ ਥੋੜਾ ਥੋੜਾ ਪਾਣੀ ਇਹਦੇ ਵਿੱਚ ਪਾਵਾਂਗੇ। ਹੁਣ 1 ਚਮਚ ਨਿੰਬੂ ਦਾ ਰਸ ਪਾਵਾਂਗੇ ਆਪਾਂ। ਹੁਣ ਇਹਦੇ ਵਿੱਚ ਆਪਾਂ ਆਟਾ ਤੇ ਸੂਜੀ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨੂੰ। ਚੰਗੀ ਤਰ੍ਹਾਂ ਮਿਕਸ ਕਰਤਾ ਵਾ। ਹੁਣ ਆਪਾਂ ਇਹਨੂੰ 3 ਤੋਂ 4 ਮਿੰਟ ਤੱਕ ਪਕਾਵਾਂਗੇ। ਹੁਣ ਆਪਾਂ ਇਹਦੇ ਵਿੱਚ 5 ਚਮਚ ਮਿਲਕ ਪਾਊਡਰ ਪਾਵਾਂਗੇ। ਮਿਲਕ ਪਾਊਡਰ ਪਾਉਣ ਨਾਲ ਇਹਦੇ ਵਿੱਚ ਖੋਏ ਵਾਲਾ ਸਵਾਦ ਆਊਗਾ। milkcake ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਊਗਾ।
ਮਿਲਕ ਪਾਊਡਰ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ। ਹੁਣ ਆਪਾਂ 1-2 ਮਿੰਟ ਤੱਕ ਹੋਰ ਭੁੰਨਾਂਗੇ। ਹੁਣ ਆਪਾਂ ਕੜਾਈ ਨੂੰ ਨੀਚੇ ਉਤਾਰ ਲੈਂਦੇ ਹਾਂ। ਹੁਣ ਇੱਕ ਥਾਲੀ ਲਵਾਂਗੇ, ਇਹਦੇ ਵਿੱਚ ਆਇਲ ਗਰੀਸ ਕਰਾਂਗੇ। ਹੁਣ ਇਹਦੇ ਉੱਪਰ ਬਟਰ ਪੇਪਰ ਲਾਵਾਂਗੇ। ਤੇ ਇਹਦੇ ਵਿੱਚ milkcake ਪਾ ਦਾਂਗੇ। ਥਾਲੀ ਵਿੱਚ ਚੰਗੀ ਤਰ੍ਹਾਂ ਸੈੱਟ ਕਰ ਲਿਆ milkcake ਨੂੰ। ਇਹਨੂੰ ਅਸੀਂ 2 ਘੰਟੇ ਲਈ ਇੱਦਾਂ ਪਏ ਰਹਿਣ ਦੇਣਾ ਵਾ। ਜਦੋਂ ਪੂਰੀ ਤਰ੍ਹਾਂ ਸੈੱਟ ਹੋ ਜਾਏਗਾ, ਫਿਰ ਇਹਦੇ ਪੀਸ ਕੱਟਾਂਗੇ। milkcake ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਿਆ ਵਾ। ਹੁਣ ਆਪਾਂ ਇਹਦੇ ਪੀਸ ਕੱਟ ਕੇ ਤਿਆਰ ਕਰਾਂਗੇ। ਪੀਸ ਤੁਸੀਂ ਕਿਸੇ ਵੀ ਸ਼ੇਪ ਵਿੱਚ ਬਣਾ ਸਕਦੇ ਹੋ। milkcake ਬਹੁਤ ਵਧੀਆ ਬਣ ਕੇ ਤਿਆਰ ਹੋਇਆ, ਇੱਕਦਮ ਨਰਮ ਬਣ ਕੇ ਤਿਆਰ ਹੋਇਆ ਵਾ, ਇੱਕਦਮ ਨਰਮ ਆ।
ਇਸ ਤਰੀਕੇ ਨਾਲ ਆਪਾਂ ਸਾਰੇ ਪੀਸ ਕੱਟ ਕੇ ਤਿਆਰ ਕਰ ਲਵਾਂਗੇ। ਆਟੇ ਦਾ milkcake ਬਣ ਕੇ ਤਿਆਰ ਆ। milkcake ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ, ਇੱਕਦਮ ਨਰਮ ਬਣਿਆ। ਇਹਦੇ ਵਿੱਚ ਆਪਾਂ ਸੂਜੀ ਪਾਈ, ਸੂਜੀ ਪਾਉਣ ਨਾਲ ਇਹ ਦਾਣੇਦਾਰ ਬਣਿਆ। ਮਿਲਕ ਪਾਊਡਰ ਪਾਉਣ ਨਾਲ ਇਹਦੇ ਵਿੱਚ ਖੋਏ ਵਾਲਾ ਸਵਾਦ ਆਇਆ। ਸਵਾਦ ਬਹੁਤ ਵਧੀਆ। ਤੁਸੀਂ ਇਹਨੂੰ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਨੂੰ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਤੇ ਜੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।